ਛੋਟਾ ਜਿਹਾ ਦੁੱਖ ਵੀ ਉਸ ਮਨੁੱਖ ਨੂੰ ਪਹਾੜ ਵਰਗਾ ਲੱਗੇਗਾ ਜਿਹਦਾ ਪੂਰਨ ਧਿਆਨ ਆਪਣੇ ਵਿੱਚ ਹੈ। ਇੱਕ ਪਹਾੜ ਜੈਸਾ ਦੁੱਖ ਵੀ ਉਸ ਨੂੰ ਰਾਈ ਜਿਤਨਾ ਵੀ ਨਹੀਂ ਲੱਗੇਗਾ ਜਿਹਦਾ ਧਿਆਨ ਪਰਮਾਤਮਾ ਦੇ ਵਿੱਚ ਹੈ। ਔਰ ਇਹਦਾ ਇਹ ਮਤਲਬ ਨਹੀਂ ਕਿ ਭਗਤਾਂ ਕੋਲ ਦੁੱਖ ਨਹੀਂ ਸੀ। ਚੋਰੀ ਦੇ ਇਲਜ਼ਾਮ ਦੇ ਵਿੱਚ ਕਬੀਰ ਨੂੰ ਜੇਲ੍ਹ ਦੇ ਵਿੱਚ ਵੀ ਪਾਇਆ ਗਿਆ। ਯਾਰੀ ਦੇ ਇਲਜ਼ਾਮ ਦੇ ਵਿੱਚ ਸਿਕੰਦਰ ਲੋਧੀ ਨੇ ਸਜ਼ਾ ਵੀ ਦਿੱਤੀ ਹੈ। ਦੁਰਾਚਾਰ ਦਾ ਇਲਜ਼ਾਮ ਵੀ ਲਾਇਆ ਈਰਖਾਲੂਆਂ ਨੇ, ਔਰ ਗਜ਼ਬ ਦੀ ਗੱਲ ਕਤਲ ਦਾ ਇਲਜ਼ਾਮ ਵੀ ਲਾਇਆ ਕਬੀਰ ਤੇ। ਹੁਣ ਕੌਣ ਦੱਸੇ ਜੇ ਕਬੀਰ ਕਾਤਲ ਹੈ ਤਾਂ ਦੁਨੀਆ ਦੇ ਵਿੱਚ ਰਹਿਮ ਦਿਲ ਕੋਈ ਵੀ ਨਹੀਂ ਹੈ। ਕਬੀਰ ਦੁਰਾਚਾਰੀ ਹੈ ਤਾਂ ਦੁਨੀਆ ਦੇ ਸਦਾਚਾਰੀ ਕੋਈ ਵੀ ਨਹੀਂ ਹੈ। ਅਗਰ ਕਬੀਰ ਵੀ ਚੋਰ ਹੈ ਤਾਂ ਦੁਨੀਆ ਦੇ ਦਾਨੀ ਕੋਈ ਵੀ ਨਹੀਂ ਹੈ। ਪਰ ਇਹ ਤਿੰਨੇ ਇਲਜ਼ਾਮ ਕਬੀਰ ਤੇ ਤੇ ਲੱਗੇ ਨੇ। ਨਿਰੇ ਇਲਜ਼ਾਮ ਹੀ ਨਹੀਂ ਲੱਗੇ, ਸਿਕੰਦਰ ਲੋਧੀ ਨੇ ਸਜ਼ਾਏ ਮੌਤ ਸੁਣਾ ਦਿੱਤੀ। ਮੁਸ਼ਕਾਂ ਬੰਨ੍ਹ ਕੇ ਹਾਥੀ ਦੇ ਅੱਗੋਂ ਸੁੱਟ ਦਿੱਤਾ ਔਰ ਹਾਥੀ ਨੂੰ ਸ਼ਰਾਬ ਪਿਲਾਈ ਹੈ ਤਾਂ ਕਿ ਹਾਥੀ ਪੈਰਾਂ ਦੇ ਨਾਲ ਇਸ ਨੂੰ ਕੁਚਲ ਦੇਵੇ, ਸਜ਼ਾਏ ਮੌਤ। ਇਸ ਤਰ੍ਹਾਂ ਸਜ਼ਾਏ ਮੌਤ ਦਿੱਤੀ ਕਬੀਰ ਨੂੰ। ਪਰ ਹੋਇਆ ਕਿ ਜੈਸੇ ਮਹਾਵਤ ਹਾਥੀ ਨੂੰ ਨੇੜੇ ਲਿਆਇਆ ਤੋ ਕਬੀਰ ਕਹਿੰਦੇ ਨੇ, ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜ਼ੀ ਨੈ ਅੰਧਿਆਰੇ। ਮੇਰੀ ਪੋਟ ਮੈਨੂੰ ਚੁੱਕ ਕੇ ਹਾਥੀ ਨੇ ਸੂੰਢ ਨਾਲ ਮੈਨੂੰ ਮੱਥੇ ਤੇ ਰੱਖਿਆ, ਭਾਵ ਮੱਥਾ ਟੇਕਿਆ। ਤੋ ਕਬੀਰ ਕਹਿੰਦੇ ਨੇ ਹਾਥੀ ਨੂੰ ਸਮਝ ਆ ਗਈ ਏ, ਕਾਜ਼ੀ ਨੂੰ ਸਮਝ ਨਹੀਂ ਆਈ। ਸ਼ਾਇਦ ਮੈਂ ਕਿਸੇ ਵਕਤ ਜ਼ਿਕਰ ਕੀਤਾ ਹੈ, ਗਊ, ਹਾਥੀ, ਮੋਰ ਤੇ ਹੰਸ, ਘੋੜਾ, ਇਹ ਜਾਨਵਰਾਂ ਦੇ ਚੋਂ ਬਹੁਤ ਸਿਆਣੇ ਮੰਨੇ ਜਾਂਦੇ ਨੇ। ਮੈਂ ਇਹ ਨਹੀਂ ਕਹਿੰਦਾ ਸਾਰੇ ਘੋੜੇ, ਸਾਰੀਆਂ ਗਊਆਂ, ਸਾਰੇ ਹਾਥੀ ਸਿਆਣੇ ਹੁੰਦੇ ਨੇ, ਸਾਰੇ ਤੇ ਮਨੁੱਖ ਵੀ ਸਿਆਣੇ ਨਹੀਂ ਹੁੰਦੇ। ਪਰ ਕੁਛ ਔਸਤ, ਕੁਛ ਤਾਦਾਦ ਘੋੜਿਆਂ ਦੇ ਚ, ਹਾਥੀਆਂ ਦੇ ਚ ਬੜੀ ਸਿਆਣੀ ਤਾਦਾਦ। ਇੱਕ ਹਾਥੀ ਦਾ ਜ਼ਿਕਰ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੀ ਬਾਣੀ 'ਚ ਬਾਰ-ਬਾਰ ਕਰਦੇ ਨੇ। ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗਜ ਗਰਾ ਤੇ ਛੂਟਾ, ਮਹਿਮਾ ਨਾਮ ਕਹਾ ਲਓ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਇਹ ਰਾਮ ਕਿਸ ਨੇ ਆਖਿਆ? ਗੱਜ ਨੇ, ਹਾਥੀ ਨੇ। ਕਮਲ ਦਾ ਫੁੱਲ ਭੇਟ ਕੀਤਾ। ਇਹਦਾ ਮਤਲਬ ਉਹਨੂੰ ਪਰਮਾਤਮਾ ਦੀ ਸਮਝ ਹੈ, ਗੈਬੀ ਸ਼ਕਤੀ ਦੀ ਸਮਝ ਹੈ।
ਤੇ ਦੁੱਖ ਦੇ ਸਮੇਂ ਉਸਨੇ ਪੁਕਾਰ ਕੀਤੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਨੜਿਨਵੇਂ ਫੀਸਦੀ ਮਨੁੱਖ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਦੁੱਖ ਦੀ ਚੋਟ ਖਾ ਕੇ, ਇੱਕ ਫੀਸਦੀ ਚੱਲਦਾ ਹੈ ਪਿਛਲੇ ਸੰਸਕਾਰਾਂ ਕਰਕੇ, ਸਤਸੰਗ ਦੇ ਪ੍ਰਭਾਵ ਕਰਕੇ, ਸ਼ਬਦ ਨੂੰ ਸੁਣ ਕੇ। ਇੱਕ ਪਰਸੈਂਟ, ਵਨ ਪਰਸੈਂਟ, ਸਿਰਫ ਇੱਕ ਫੀਸਦੀ। ਨੜਿਨਵੇਂ ਫੀਸਦੀ ਮਨੁੱਖ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਦੁੱਖ ਦੀ ਚੋਟ ਖਾ ਕੇ। ਪੂਰਬਲੇ ਸੰਸਕਾਰ ਨਾ ਹੋਵਨ ਤੇ ਦੁੱਖ ਦਾ ਗਿਆਨ ਵੀ ਨਾ ਹੋਵੇ ਤੇ ਦੁੱਖ ਦੀ ਕੋਈ ਬਹੁਤ ਗਹਿਰੀ ਚੋਟ ਵੀ ਨਾ ਲੱਗੀ ਹੋਵੇ, ਗੁਸਤਾਖੀ ਮੈਨੂੰ ਨਹੀਂ ਉਮੀਦ ਇਹ ਪਰਮਾਤਮਾ ਦੇ ਮਾਰਗ ਤੇ ਚੱਲੇ, ਨਹੀਂ ਚੱਲੇਗਾ। ਇਸ ਵਾਸਤੇ ਜਿਹੜਾ ਸਮਾਜ, ਜਿਹੜਾ ਮੁਲਕ ਬਹੁਤ ਸੁਖਿਆਰਾ ਹੋ ਜਾਂਦਾ ਹੈ, ਨਾਸਤਿਕ ਹੋ ਜਾਂਦਾ ਹੈ, ਨਾਸਤਿਕ ਹੋ ਜਾਂਦਾ। ਮੈਂ ਯੂਰਪ ਦੇ ਵਿੱਚ ਦੇਖੇ ਨੇ ਚਰਚ ਤੇ ਉਜੜ ਗਏ, ਖਤਮ ਹੋ ਗਏ, ਕੋਈ ਨਹੀਂ ਜਾਂਦਾ। ਨੜਿਨਵੇਂ ਫੀਸਦੀ ਮਨੁੱਖ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਦੁੱਖ ਦੀ ਚੋਟ ਖਾ ਕੇ, ਬਿਨਾਂ ਦੁੱਖ ਤੋਂ ਨਹੀਂ ਚੱਲਦਾ। ਹੁਣ ਮੈਂ ਅਰਜ਼ ਕਰਾਂ, ਮਹਾਤਮਾ ਬੁੱਧ ਨੂੰ ਕੋਈ ਦੁੱਖ ਦੀ ਚੋਟ ਤੇ ਨਹੀਂ ਲੱਗੀ, ਦੁੱਖ ਦੀ ਚੋਟ ਤੇ ਕਿਸੇ ਹੋਰ ਨੂੰ ਲੱਗੀ ਸੀ। ਬਿਮਾਰ ਕੋਈ ਹੋਰ ਸੀ, ਦੇਖਿਆ ਤੇ ਚੋਟ ਖਾ ਗਿਆ। ਬੁੱਢਾ ਤੇ ਕੋਈ ਹੋਰ ਹੋਇਆ ਸੀ, ਤੇ ਜਵਾਨ ਸੀ, ਅਠਾਈ ਸਾਲ ਦਾ ਸੀ, ਚੋਟ ਖਾ ਗਿਆ। ਮਰਿਆ ਤੇ ਕੋਈ ਹੋਰ ਸੀ, ਮੁਰਦੇ ਨੂੰ ਦੇਖ ਕੇ ਚੋਟ ਖਾ ਗਿਆ। ਐਸੇ ਮਨੁੱਖ ਨੂੰ ਕਹਿੰਦੇ ਨੇ ਇਹਦੇ ਅੰਦਰ ਸੰਵੇਦਨਾ ਬਹੁਤ ਜ਼ਿਆਦਾ ਹੈ। ਦੂਜੇ ਨੂੰ ਬੁੱਢਾ ਦੇਖਣਾ ਤੇ ਆਪਣਾ ਬੁਢੇਪਾ ਦਿਖਾਈ ਦੇ ਜਾਏ, ਇਹਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਇਹਦੀ ਸੰਵੇਦਨਾ ਬਹੁਤ ਜ਼ਿਆਦਾ ਹੈ। ਮੁਰਦੇ ਨੂੰ ਦੇਖ ਕੇ, ਲਾਸ਼ ਨੂੰ ਦੇਖ ਕੇ ਆਪਣਾ ਮਰਨਾ ਦਿਖਾਈ ਦੇ ਜਾਣਾ, ਕਹਿੰਦੇ ਨੇ ਇਹਦੀ ਸੰਵੇਦਨਾ ਬਹੁਤ ਜ਼ਿਆਦਾ ਹੈ। ਦੂਜੇ ਨੂੰ ਦੁਖੀ ਬੇਚੈਨ ਵੇਖ ਕੇ ਖੁਦ ਦੁਖੀ ਹੋ ਜਾਣਾ, ਇਹਨੂੰ ਕਹਿੰਦੇ ਨੇ ਸੰਵੇਦਨਾ। ਸਮ, ਜੋ ਦੁੱਖ ਉਹਦੇ ਕੋਲ ਹੈ ਉਤਨਾ ਹੀ ਦੁੱਖ ਮੈਨੂੰ ਮਹਿਸੂਸ ਹੋ ਰਿਹਾ, ਇਹਨੂੰ ਕਹਿੰਦੇ ਨੇ ਸੰਵੇਦਨ, ਬਰਾਬਰ ਵੇਦਨ। ਵੇਦਨ ਦੁੱਖ ਨੂੰ ਕਹਿੰਦੇ ਨੇ, ਬਰਾਬਰ ਦਾ ਦੁੱਖ। ਬੁੱਢੇ ਨੂੰ ਦੇਖਿਆ ਹੈ, ਆਪਣਾ ਬੁਢੇਪਾ ਦਿਖਾਈ ਦੇ ਗਿਆ। ਬਿਮਾਰ ਨੂੰ ਦੇਖਿਆ ਹੈ, ਆਪਣੇ ਵਿੱਚ ਦੁੱਖ ਸੰਤਾਪ ਦਿਖਾਈ ਦੇ ਗਿਆ। ਲਾਸ਼ ਨੂੰ ਦੇਖਿਆ, ਆਪਣੇ ਵਿੱਚ ਮੌਤ ਦਿਖਾਈ ਦੇ ਗਈ, ਚੋਟ ਖਾ ਗਿਆ।
ਕਿਸੇ ਦੀ ਮੌਤ ਚੋਟ ਨਹੀਂ ਕਰੇਗੀ ਜਿਤਨੇ ਚਿਰ ਤੱਕ ਆਪਣੀ ਮੌਤ ਨਾ ਦਿਖਾਈ ਦੇਵੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਿਸੇ ਦਾ ਦੁੱਖ ਚੋਟ ਨਹੀਂ ਕਰੇਗਾ ਜਿਤਨੇ ਚਿਰ ਤੱਕ ਦੁੱਖ ਆਪਣਾ ਨਾ ਦਿਖਾਈ ਦੇਵੇ। ਕਿਸੇ ਦਾ ਬੁਢੇਪਾ ਵੀ ਚੋਟ ਨਹੀਂ ਕਰੇਗਾ ਜਿਤਨੇ ਚਿਰ ਤੱਕ ਆਪਣੀ ਬ੍ਰਿਧ ਅਵਸਥਾ ਨਾ ਦਿਖਾਈ ਦੇਵੇ। ਤਾਂ ਹੁਣ ਮੈਂ ਫਿਰ ਦੁਹਰਾਵਾਂ, ਨੜਿਨਵੇਂ ਫੀਸਦੀ ਮਨੁੱਖ ਦੁੱਖ ਦੀ ਚੋਟ ਖਾ ਕੇ ਪਰਮਾਤਮਾ ਦੇ ਮਾਰਗ ਤੇ ਚੱਲਦੇ ਨੇ, ਸ਼ਬਦ ਦੀ ਚੋਟ ਨਾਲ ਨਹੀਂ, ਸਤਸੰਗ ਦੀ ਚੋਟ ਨਾਲ ਨਹੀਂ, Katha ਕੀਰਤਨ ਕਰਕੇ ਨਹੀਂ ਚੱਲਦੇ। ਇਸ ਚੱਕਰ 'ਚ ਨਾ ਪੈਣਾ, ਇਹ ਤੇ ਬਾਰਾਂ ਮਹੀਨੇ ਹਰ ਜਗ੍ਹਾ ਹੁੰਦਾ ਹੀ ਰਹਿੰਦਾ ਹੈ। Katha ਕੀਰਤਨ ਤੇ ਹੁੰਦਾ ਹੀ ਰਹਿੰਦਾ ਹੈ, ਪਾਠ ਪੂਜਾ ਤੇ ਹੁੰਦੀ ਰਹਿੰਦੀ, ਕੌਣ ਚੱਲਦਾ ਹੈ? ਦੁੱਖ ਦੀ ਚੋਟ ਖਾ ਕੇ ਨੜਿਨਵੇਂ ਫੀਸਦੀ ਮਨੁੱਖ ਪਰਮਾਤਮਾ ਦੇ ਮਾਰਗ ਤੇ ਚੱਲਦੇ ਨੇ, ਜ਼ਬਾਨ ਚੋਂ ਨਿਕਲਦਾ ਵਾਹਿਗੁਰੂ, ਦੁੱਖ ਦੀ ਚੋਟ ਖਾ ਕੇ। ਇੱਕ ਫੀਸਦੀ ਕੋਈ ਪੂਰਬਲੇ ਸੰਸਕਾਰ ਨੇ, ਪੂਰਬਲੀ ਸਾਧਨਾ ਹੈ, ਤਪੱਸਿਆ ਹੈ, ਇਹ ਸ਼ਬਦ ਤੋਂ ਚੋਟ ਖਾ ਜਾਂਦੇ ਨੇ, ਇਹ ਸਤਸੰਗ ਤੋਂ ਪ੍ਰੇਰਿਤ ਹੋ ਜਾਂਦੇ। ਸਤਸੰਗ ਇਹਨਾਂ ਨੂੰ ਲਾਭ ਦਿੰਦੀ ਹੈ। ਧੂਆਂਧਾਰ ਭਾਰਤ ਦੇ ਵਿੱਚ ਇਹਨਾਂ ਵੀਹ ਪੱਚੀ ਸਾਲਾਂ 'ਚ ਗੁਰਮਤਿ ਸਮਾਗਮ ਹੋਏ ਨੇ ਔਰ ਮੈਂ ਲੱਖਾਂ ਦੀ ਭੀੜ ਦੇਖਦਾ, ਮਨੁੱਖ ਤੇ ਵੈਸੇ ਦਾ ਵੈਸਾ ਹੈ। ਇੱਕ ਉਰਦੂ ਦਾ ਸ਼ਾਇਰ ਇੰਜ ਵੀ ਕਹਿੰਦਾ ਹੈ, ਹਜ਼ਾਰੋਂ ਖਿਜਰ ਪੈਦਾ ਕਰ ਚੁੱਕੀ ਹੈ ਨਸਲ ਆਦਮ ਕੀ, ਇਹ ਸਭ ਤਸਲੀਮ ਲੇਕਿਨ ਆਦਮੀ ਅਬ ਤੱਕ ਭਟਕਦਾ ਹੈ। ਕਹਿੰਦਾ ਹਜ਼ਾਰਾਂ ਅਵਤਾਰ ਸੰਸਾਰ ਦੇ ਵਿੱਚ ਆ ਆ ਚੁੱਕੇ ਨੇ ਮਨੁੱਖ ਨੂੰ ਸੁਧਾਰਨ ਵਾਸਤੇ, ਮਨੁੱਖ ਤੇ ਅੱਜ ਵੀ ਨਹੀਂ ਸੁਧਰਿਆ, ਕੁਛ ਵੀ ਨਹੀਂ। ਹਜ਼ਾਰੋਂ ਖਿਜਰ ਪੈਦਾ ਕਰ ਚੁੱਕੀ ਹੈ ਨਸਲ ਆਦਮ ਕੀ, ਇਹ ਸਭ ਤਸਲੀਮ ਲੇਕਿਨ ਆਦਮੀ ਅਬ ਤੱਕ ਭਟਕਦਾ ਹੈ। ਕਵੀ ਗਿਰਧਰ ਰਾਏ ਕਿਹਾ ਕਰਦੇ ਸਨ, ਪ੍ਰਭੂ ਜੇ ਤੂੰ ਦੁੱਖ ਨਾ ਬਣਾਉਂਦਾ ਤੇ ਤੂੰ ਮੈਨੂੰ ਮਿਲਣਾ ਨਹੀਂ ਸੀ, ਇਤਨਾ ਆਨੰਦ ਮੈਨੂੰ ਮਿਲਣਾ ਨਹੀਂ ਸੀ। ਕਵੀ ਧਨੀ ਰਾਮ ਜੋ ਕਬੀਰ ਦੀ ਗੱਦੀ ਤੇ ਬੈਠੇ ਸਨ ਤੇ ਕਬੀਰ ਪੰਥ ਦਾ ਪ੍ਰਚਾਰ ਕੀਤਾ, ਉਹ ਵੀ ਕਹਿੰਦੇ ਨੇ ਬਲਹਾਰੀ ਇਸ ਦੁੱਖ ਕੋ ਜੋ ਪਲ ਪਲ ਨਾਮ ਜਪਾਏ। ਮੈਂ ਸਦਕੇ ਜਾਨਾ ਇਸ ਦੁੱਖ ਤੋਂ ਵੀ ਜਿਸ ਨੇ ਮੇਰੀ ਜ਼ਬਾਨ ਤੋਂ ਬਾਰ-ਬਾਰ ਪਰਮਾਤਮਾ ਦਾ ਨਾਮ ਕਢਵਾਇਆ ਹੈ। ਨੜਿਨਵੇਂ ਫੀਸਦੀ ਮਨੁੱਖ ਪ੍ਰਭੂ ਦੇ ਮਾਰਗ ਤੇ ਚੱਲਦਾ ਹੈ ਦੁੱਖ ਕਰਕੇ, ਦੁੱਖ ਦੀ ਚੋਟ ਕਰਕੇ। ਇੱਕ ਫੀਸਦੀ ਉਹ ਨੇ ਜਿਨ੍ਹਾਂ ਦੇ ਸੰਸਕਾਰ ਨੇ ਪਿਛਲੇ, ਉਹ ਸ਼ਬਦ ਤੋਂ ਚੋਟ ਖਾ ਜਾਂਦੇ ਨੇ, ਉਹਨਾਂ ਨੂੰ ਸਤਸੰਗ ਪ੍ਰੇਰਨਾ ਦਿੰਦੀ ਹੈ। ਜਾਂ ਇੰਜ ਵੀ ਮੈਨੂੰ ਕਹਿਣ ਦੇਣਾ ਤੇ ਗੁਸਤਾਖੀ ਲਈ ਮਾਫ ਕਰ ਦੇਣਾ, ਅਵਤਾਰ ਸਿਰਫ ਇੱਕ ਫੀਸਦੀ ਲਈ ਆਉਂਦੇ ਨੇ, ਬਾਕੀਆਂ ਲਈ ਤੇ ਦੁੱਖ ਹੀ ਕਾਫੀ।
ਬੜੇ ਬੜੇ ਪੀਰ, ਪੈਗੰਬਰ, ਅਵਤਾਰ ਉਹ ਜੋ ਇੱਕ ਪਰਸੈਂਟ ਲੋਕ ਨੇ, ਇੱਕ ਫੀਸਦੀ ਉਹਨਾਂ ਲਈ ਨੇ, ਕਿਉਂਕਿ ਅਵਤਾਰ ਨਾ ਹੋਣ ਤਾਂ ਉਹ ਜਿਹੜਾ ਇੱਕ ਫੀਸਦੀ ਨੂੰ ਲਾਭ ਮਿਲਣਾ ਸੀ ਉਹ ਵੀ ਨਹੀਂ ਮਿਲੇਗਾ। ਬਾਕੀ ਨੜਿਨਵੇਂ ਫੀਸਦੀ ਦੁੱਖ ਦੀਆਂ ਚੋਟਾਂ ਖਾ ਕੇ ਆਖਰ ਰੱਬ ਵਾਲੇ ਪਾਸੇ ਜੁੜਦੇ ਨੇ। ਕਹਿੰਦੇ ਨੇ ਖੁਆਰ ਹੋਏ ਜਦ ਦੁੱਖ ਬਹੁਤਾ ਹੀ ਖੁਆਰ ਕਰ ਦੇਵੇ, ਜਦ ਦੁੱਖ ਬਹੁਤਾ ਹੀ ਦੁਖੀ ਕਰ ਦੇਵੇ। ਖੁਆਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਸੱਠ ਸਾਲ ਤਰ੍ਹਾਂ ਤਰ੍ਹਾਂ ਦੀ ਖੁਆਰੀ ਤੋਂ ਬਾਅਦ ਰਸ਼ੀਆ ਦੇ ਵਿੱਚ ਵੀ ਚਰਚ ਖੁੱਲ ਗਏ, ਮਸਜਿਦਾਂ ਖੁੱਲ ਗਈਆਂ, ਫਿਰ ਅਜ਼ਾਨ ਹੋਣ ਲੱਗ ਪਈ, ਫਿਰ ਚਰਚ ਦੇ ਘੜਿਆਲ ਵੱਜਣ ਲੱਗ ਪਏ, ਫਿਰ ਪ੍ਰੇਅਰ ਹੋਣ ਲੱਗ ਪਈ, ਫਿਰ ਨਮਾਜ਼ਾਂ ਚੱਲ ਪਈਆਂ। ਖੁਆਰ ਹੋ ਕੇ ਇਹ ਖੁਆਰੀ ਇਹਨੇ ਮਜ਼ਬੂਤ ਕਰ ਦਿੱਤਾ, ਮਜਬੂਰ ਮਨੁੱਖ ਨੂੰ ਮਜਬੂਰ ਕਰ ਦਿੱਤਾ, ਖੋਲ ਮਸਜਿਦ ਦੇ ਦਰਵਾਜ਼ੇ, ਖੋਲ ਚਰਚ ਦੇ ਦਰਵਾਜ਼ੇ, ਫਿਰ ਨਮਾਜ਼ ਪੜ੍ਹ, ਫਿਰ ਪ੍ਰੇਅਰ ਕਰ। ਨੜਿਨਵੇਂ ਫੀਸਦੀ ਮਨੁੱਖ ਦੁੱਖ ਦੀ ਚੋਟ ਖਾ ਕੇ ਪ੍ਰਭੂ ਦੇ ਮਾਰਗ ਤੇ ਚੱਲਦੇ ਨੇ। ਸ਼ਬਦ ਦੀ ਚੋਟ ਸਤਸੰਗ ਤੋਂ ਪ੍ਰੇਰਿਤ ਹੋ ਕੇ ਔਰ ਅਵਤਾਰਾਂ ਤੋਂ ਪ੍ਰੇਰਿਤ ਹੋ ਕੇ। ਹੁਣ ਮੈਂ ਫਿਰ ਅਰਜ਼ ਕਰਦੇ ਹਾਂ, ਪਦਾਰਥ ਨੂੰ, ਸੰਸਾਰ ਨੂੰ, ਪਰਿਵਾਰ ਨੂੰ ਆਪਣੇ ਅਨੁਕੂਲ ਕਰਕੇ ਮਨੁੱਖ ਸੁੱਖ ਲੈਂਦਾ। ਪੁੱਤਰ ਹੈ ਮੇਰੇ ਅਨੁਕੂਲ ਹੀ ਨਹੀਂ ਹੈ, ਮਿੱਤਰ ਹੈ ਮੇਰੇ ਅਨੁਕੂਲ ਹੀ ਨਹੀਂ ਹੈ, ਪਤਨੀ ਹੈ ਮੇਰੇ ਅਨੁਕੂਲ ਹੀ ਨਹੀਂ ਹੈ, ਪਤੀ ਹੈ ਮੇਰੇ ਅਨੁਕੂਲ ਹੀ ਨਹੀਂ ਹੈ, ਭਰਾ ਹੈ ਮੇਰੇ ਅਨੁਕੂਲ ਹੀ ਨਹੀਂ ਹੈ, ਤਾਂ ਸੁੱਖ ਕਿਸ ਤਰ੍ਹਾਂ ਲਓਗੇ, ਕਿਵੇਂ ਲਓਗੇ? ਹਵਾ ਹੈ ਪਰ ਬੜੀ ਗਰਮ ਹੈ, ਮੇਰੇ ਸਰੀਰ ਦੇ ਅਨੁਕੂਲ ਹੀ ਨਹੀਂ ਹੈ, ਤਾਂ ਮੈਂ ਤੇ ਜਲਦਾ ਪਿਆ। ਹਵਾ ਹੈ, ਸੀਤ ਲਹਿਰ ਹੈ, ਮੇਰੇ ਸਰੀਰ ਦੇ ਅਨੁਕੂਲ ਹੀ ਨਹੀਂ ਹੈ, ਤਾਂ ਮੈਂ ਤੇ ਦੁਖੀ ਹੋਵਾਂਗਾ, ਬਿਮਾਰ ਹੋਵਾਂਗਾ। ਪ੍ਰਕਿਰਤੀ ਨੂੰ, ਪਰਿਵਾਰ ਨੂੰ, ਪਦਾਰਥ ਨੂੰ ਆਪਣੇ ਅਨੁਕੂਲ ਕਰਕੇ ਮਨੁੱਖ ਸੁੱਖ ਲੈਂਦਾ ਹੈ। ਆਪਣੇ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਕੇ ਮਨੁੱਖ ਆਨੰਦ ਲੈਂਦਾ ਹੈ, ਰਸ ਲੈਂਦਾ ਹੈ। ਪ੍ਰਕਿਰਤੀ ਨੂੰ ਆਪਣੇ ਅਨੁਕੂਲ ਕਰਕੇ ਜੋ ਸੁੱਖ ਮਿਲਦਾ ਹੈ, ਇਸ ਤੋਂ ਇੱਕ ਭ੍ਰਾਂਤੀ ਹੋ ਜਾਂਦੀ ਹੈ, ਮੈਂ ਪਰਮਾਤਮਾ ਨੂੰ ਵੀ ਆਪਣੇ ਅਨੁਕੂਲ ਕਰਾਂ, ਗੁਰੂ ਨੂੰ ਵੀ ਆਪਣੇ ਪਿੱਛੇ ਚਲਾਵਾਂ, ਪਰਮਾਤਮਾ ਨੂੰ ਵੀ ਪਿੱਛੇ ਚਲਾਵਾਂ ਆਪਣੇ, ਇਹ ਨਹੀਂ ਹੋਵੇ। ਪ੍ਰਕਿਰਤੀ ਨੂੰ ਚਲਾ ਸਕਦਾ ਹੈ, ਹਵਾ ਠੰਡੀ ਹੈ ਗਰਮ ਕਰ ਸਕਦਾ ਹੈ, ਹਵਾ ਬਹੁਤ ਗਰਮ ਹੈ ਠੰਡੀ ਕਰ ਸਕਦਾ ਹੈ।
ਪ੍ਰਕਿਰਤੀ ਨੂੰ ਆਪਣੇ ਅਨੁਕੂਲ ਕਰ ਸਕਦਾ ਹੈ। ਪਾਣੀ ਨਿਵਾਣ ਦੀ ਤਰਫ ਜਾ ਰਿਹਾ ਹੈ, ਤੂੰ ਆਪਣੇ ਉੱਪਰ ਕੋਠੇ ਤੇ ਚੜਾ ਸਕਦਾ ਹੈ। ਪ੍ਰਕਿਰਤੀ ਨੂੰ ਤੇ ਤੂੰ ਆਪਣੇ ਅਨੁਕੂਲ ਕਰ ਸਕਦਾ ਹੈ। ਤੇ ਹੁਣ ਇਹ ਆਖੇਂ ਪਰਮਾਤਮਾ ਵੀ ਮੇਰੇ ਅਨੁਕੂਲ ਹੋਵੇ ਤੇ ਮੇਰੇ ਪਿੱਛੇ ਚੱਲੇ, ਨਹੀਂ, ਤੈਨੂੰ ਪਿੱਛੇ ਚੱਲਣਾ ਪਏਗਾ, ਤੈਨੂੰ ਸੰਤ ਦੇ ਪਿੱਛੇ ਚੱਲਣਾ ਪਏਗਾ, ਤੈਨੂੰ ਉਸਦੇ ਉਪਦੇਸ਼ ਦੇ ਪਿੱਛੇ ਚੱਲਣਾ ਪਏਗਾ। ਹਰ ਕੇ ਸੰਤ ਬਤਾਓ ਮਾਰਗ, ਹਉ ਪਿੱਛੇ ਲਾਗ ਚਲੇ। ਪਰ ਇੱਕ ਭ੍ਰਾਂਤੀ ਹੋ ਜਾਂਦੀ ਹੈ, ਮਨੁੱਖ ਨੂੰ ਇੱਕ ਭੁਲੇਖਾ ਹੋ ਜਾਂਦਾ ਹੈ, ਪ੍ਰਕਿਰਤੀ ਨੂੰ ਆਪਣੇ ਅਨੁਕੂਲ ਕਰਕੇ ਮੈਨੂੰ ਸੁੱਖ ਮਿਲਿਆ, ਹੁਣ ਮੈਂ ਪਰਮਾਤਮਾ ਨੂੰ ਆਪਣੇ ਅਨੁਕੂਲ ਕਰਾਂ, ਤੋ ਕਰ ਤੇ ਨਹੀਂ ਸਕੇਗਾ, ਐਸਾ ਨਹੀਂ ਹੋਵੇਗਾ। ਹੁਣ ਮੈਂ ਮੂਲ ਨੁਕਤਾ ਬਿਆਨ ਕਰਾਂ। ਆਪਣੇ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਨ ਦੀ ਸਾਧਨਾ, ਧਿਆਨ ਪਰਮਾਤਮਾ ਦੇ ਅਨੁਕੂਲ ਹੋਵੇ, ਪਰਮਾਤਮਾ ਦੇ ਮਾਰਗ ਤੇ ਚੱਲੇ, ਤਾਂ ਗੁਰੂ ਨਾਨਕ ਨੇ ਦੱਸਿਆ ਜਪ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਅੰਮ੍ਰਿਤ ਵੇਲੇ ਉੱਠ ਕੇ ਸੂਰਜ ਨਿਕਲਣ ਤੋਂ ਪਹਿਲੇ ਪੰਦਰਾਂ ਵੀਹ ਮਿੰਟ, ਪੱਚੀ ਮਿੰਟ ਜੋ ਵਾਹਿਗੁਰੂ ਵਾਹਿਗੁਰੂ ਮੰਤਰ ਦਾ ਧੁਨਾਕਾਰ ਰੂਪ ਦੇ ਵਿੱਚ ਉਚਾਰਨ ਕਰਦਾ ਹੈ, ਉਹ ਕੋਸ਼ਿਸ਼ ਕਰ ਰਿਹਾ ਹੈ ਆਪਣੇ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਨ ਦੀ। ਇਹ ਜਪ ਇੱਕ ਦਿਨ ਜਾਪ ਬਣ ਜਾਏਗਾ। ਅਗਰ ਧਿਆਨ ਅੱਗੇ ਚਲਾ ਗਿਆ, ਧਿਆਨ ਸ਼ਬਦ ਦੇ ਨੇੜੇ ਚਲਾ ਗਿਆ, ਤਾਂ ਜਪ ਜਾਪ ਬਣ ਜਾਏਗਾ। ਜਪ ਜਾਪ ਬਣ ਗਿਆ, ਪਹਿਚਾਣ ਇਹ ਵਿਨਮਰਤਾ ਦੀ ਮੂਰਤੀ ਹੋ ਜਾਏਗੀ, ਇਹ ਨਿਰਮਾਣਤਾ ਦਾ ਮੁਜੱਸਮਾ ਹੋ ਜਾਏਗਾ। ਮੈਂ ਫਿਰ ਅਰਜ਼ ਕਰਾਂ, ਜੈਸੇ ਜੈਸੇ ਧਿਆਨ ਪਰਮਾਤਮਾ ਦੀ ਤਰਫ ਜਾਂਦਾ ਹੈ, ਵੈਸੇ ਵੈਸੇ ਮਨੁੱਖ ਮਿਟਦਾ ਜਾਂਦਾ ਹੈ, ਮਨੁੱਖ ਛੋਟਾ ਹੁੰਦਾ ਜਾ ਰਿਹਾ ਹੈ ਔਰ ਪਰਮਾਤਮਾ ਦਾ ਵੱਡਾ ਹੋਣਾ ਪ੍ਰਗਟ ਹੁੰਦਾ ਜਾ ਰਿਹਾ ਹੈ। ਇਸ ਨੁਕਤੇ ਨੂੰ ਬੜੇ ਧਿਆਨ ਨਾਲ ਲੈਣਾ। ਜਿਤਨਾ ਮੈਂ ਛੋਟਾ ਹੁੰਦਾ ਜਾ ਰਿਹਾ, ਉਤਨਾ ਹੀ ਵੱਡਾ ਪਰਮਾਤਮਾ ਪ੍ਰਗਟ ਹੁੰਦਾ ਜਾ ਰਿਹਾ। ਮੈਂ ਇੱਕ ਦਿਨ ਪੂਰਾ ਮਿਟ ਜਾਂਦਾ, ਪਰਮਾਤਮਾ ਪੂਰਨ ਪ੍ਰਗਟ ਹੋ ਜਾਂਦਾ। ਹਰ ਸੰਤ ਨੇ ਕਿਹਾ, ਮੇਰਾ ਮੁਝ ਮੈਂ ਕਿਛ ਨਹੀਂ, ਮੈਂ ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਮੈਂ। ਹੈ ਹੀ ਨਹੀਂ, ਆਪਾਂ ਹੈ ਹੀ ਨਹੀਂ। ਤੂੰ ਤੂੰ ਕਰਤਾ ਤੂੰ ਭਇਆ, ਮੁਝ ਮੈਂ ਰਹਾ ਨਾ ਹੂੰ, ਮੈਂ ਤੇ ਰਿਹਾ ਹੀ ਨਹੀਂ, ਗੱਲ ਖਤਮ। ਐਸਾ ਕਿਉਂ ਕਹਿੰਦੇ ਨੇ? ਜਿਤਨਾ ਧਿਆਨ ਭਗਵਾਨ ਦੇ ਚ ਜੁੜਦਾ ਹੈ, ਆਪਣੇ ਤੋਂ ਧਿਆਨ ਹਟਦਾ ਹੈ।